ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਠੀਕ ਠਾਕ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਹਾਂ। ਤੇ ਬਈ ਮੈਂ ਇੱਕ ਗੱਲ ਕਰਨੀ ਸੀਗੀ, ਬਹੁਤ ਮੱਥਾ ਮਾਰਿਆ ਮੈਂ ਵੀ ਤੁਹਾਡੇ ਕੋਲ ਵਲੌਗ ਪੰਜਾਬੀ ਚ ਆਵੇ, ਹਨਾ। YouTube ਤੇ ਦੇਖ ਦੇਖ ਕੇ, ਹਨਾ, ਸਾਰਾ ਆਸਾ ਪਾਸਾ ਇੱਧਰੋਂ ਉੱਧਰੋਂ ਕਰਕੇ ਤੇ ਸਾਰਾ ਉਹਨੂੰ ਸੈੱਟ ਕੀਤਾ ਵੀ ਤਾਂ ਕਰਕੇ ਉਹ ਕਈ ਬੰਦਿਆਂ ਨੂੰ ਵਿੱਚ ਐਦਾਂ ਹੀ ਹੋਈ ਜਾਂਦਾ ਵੀ ਮੈਂ ਅੰਗਰੇਜ਼ੀ 'ਚ ਬੋਲਦਾ। ਉਹ ਵੀਰੋ ਮੇਰਿਓ, ਮੈਂ ਅੰਗਰੇਜ਼ੀ 'ਚ, ਮੈਨੂੰ ਸਾਲਾ ABC ਤੇ ਛੁੱਟ ਹੋਰ ਕੁਛ ਨਹੀਂ ਆਂਦਾ ਅੰਗਰੇਜ਼ੀ ਦਾ ਵੀਰੇ, ਠੀਕ ਹੈ ਨਾ? ਮੈਂ ਅੰਗਰੇਜ਼ੀ ਨਹੀਂ ਬੋਲਦਾ ਤਾ, ਉਹ ਆਟੋਮੈਟਿਕ ਡੱਬ ਹੋ ਜਾਂਦੀ ਤੀ, ਠੀਕ ਆ। ਮੈਨੂੰ ਕਮੈਂਟ ਆਈ ਜਾਂਦੇ ਤੇ ਵਿੱਚ ਵੀ ਯਾਰ ਤੂੰ ਅੰਗਰੇਜ਼ੀ ਬੋਲਦਾ, ਤੂੰ ਪੰਜਾਬੀ ਨੂੰ ਛੱਡ ਗਿਆ। ਉਹ ਵੀਰੇ, ਮੈਂ ਕਿੱਥੇ ਪੰਜਾਬੀ ਨੂੰ ਛੱਡਣਾ? ਮੈਂ ਤਾਂ ਜਿਹੜਾ ਹਿੰਦੀ ਵਾਲਾ ਚੈਨਲ ਬਣਾਇਆ ਤਾ, ਉਹਦੇ ਉੱਪਰ ਨਹੀਂ ਵੀਡੀਓ ਪਾ ਹੋਈ ਮੇਰੇ ਤੋਂ ਦੁਬਾਰਾ ਹਿੰਦੀ 'ਚ ਬੋਲ ਕੇ, ਹੈਂ, ਅੰਗਰੇਜ਼ੀ ਤਾਂ ਮੈਂ ਕਿੱਥੇ ਤੇ ਬੋਲਣੀ ਸੀ, ਠੀਕ ਆ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਸਾਰੇ ਭਰਾ ਦੇਖਿਓ ਹਨਾ, ਵਲੌਗ ਸਾਰੇ ਹੁਣ ਪੰਜਾਬੀ 'ਚ ਹੀ ਸੁਣਨੇ ਨੂੰ ਮਿਲਣਗੇ ਤੁਹਾਨੂੰ।